SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਘੁੰਡ। ਚਿੱਟੇ ਚਾਂਦਨੀ ਵਿਛੇ ਤਖ਼ਤ 'ਤੇ ਬਗਲੇ ਦੇ ਪੱਖਾਂ ਤੋਂ ਵਧੇਰੇ ਚਿੱਟੇ ਵਾਲਾਂ ਵਾਲੀ ਦਾਦੀ ਬਿਲਕੁਲ ਸੰਗਮਰਮਰ ਦਾ ਭੈੜਾ ਜਿਹਾ ਢੇਰ ਜਾਪਦੇ ਸਨ, ਜਿਵੇਂ ਉਹਨਾਂ ਦੇ ਸਰੀਰ 'ਚ ਲਹੂ ਦੀ ਇੱਕ ਬੂੰਦ ਨਾ ਹੋਵੇ। ਉਹਨਾਂ ਦੀਆਂ ਹਲਕੀ ਸੁਰਮਈ ਅੱਖਾਂ ਦੀਆਂ ਪੁਤਲੀਆਂ ਤੱਕ ਚਿਟਿਆਈ ਰੀਂਗ ਰਹੀ ਸੀ ਤੇ ਜਦੋਂ ਉਹ ਆਪਣੀਆਂ ਬੇਨੂਰ ਅੱਖਾਂ ਖੋਲ੍ਹਦੀ ਤਦੇ ਅਜਿਹਾ ਜਾਪਦਾ ਜਿਵੇਂ ਸਭ ਬੂਹੇ ਬੰਦ ਹੋਣ, ਬਾਰੀਆਂ ਮੋਟੇ ਪਰਦਿਆਂ ਦੇ ਪਿੱਛੇ ਸਹਿਮੀਆਂ ਬੈਠੀਆਂ ਹੋਣ। ਉਹਨਾਂ ਨੂੰ ਦੇਖ ਕੇ ਅੱਖਾਂ ਚੁੰਧਿਆਣ ਲੱਗਦੀਆਂ ਸਨ, ਜਿਵੇਂ ਆਲੇ-ਦੁਆਲੇ ਪੀਸੀ ਹੋਈ ਚਾਂਦੀ ਦਾ ਗੁਬਾਰ ਫੈਲਿਆ ਹੋਵੇ, ਚਿੱਟੀਆਂ ਚੰਗਿਆੜੀਆਂ ਜਿਹੀਆਂ ਫੁੱਟ ਰਹੀਆਂ ਹੋਣ। ਉਹਨਾਂ ਦੇ ਚਿਹਰੇ 'ਤੇ ਪਵਿੱਤਰਤਾ ਤੇ ਜੋਬਨ ਦਾ ਨੂਰ ਸੀ। 80 ਵਰ੍ਹਿਆਂ ਦੀ ਉਸ ਕੁਆਰੀ ਨੂੰ ਕਦੇ ਕਿਸੇ ਮਰਦ ਨੇ ਹੱਥ ਨਹੀਂ ਸੀ ਲਾਇਆ। ਜਦੋਂ ਉਹ 13-14 ਵਰ੍ਹੇ ਦੀ ਸੀ, ਤਦੋਂ ਫੁੱਲਾਂ ਦਾ ਗੁੱਛਾ ਜਾਪਦੀ ਸੀ। ਲੱਕ ਤੋਂ ਹੇਠਾਂ ਝੂਲਦੇ ਹੋਏ ਸੁਨਹਿਰੀ ਵਾਲ ਤੇ ਮੈਦਾ ਤੇ ਅੱਗ ਵਰਗੀ ਰੰਗਤ ਅੱਜ ਜ਼ਮਾਨੇ ਦੀ ਗਰਦਿਸ਼ ਨੇ ਚੂਸ ਲਈ, ਕੇਵਲ ਮੈਦਾ ਹੀ ਰਹਿ ਗਈ ਸੀ। ਉਹਨਾਂ ਦੀ ਰੰਗਤ ਦੀ ਅਜਿਹੀ ਪ੍ਰਸਿੱਧੀ ਸੀ ਕਿ ਅੰਮਾ-ਅੱਬਾ ਦੀ ਨੀਂਦਰ ਹਰਾਮ ਹੋ ਗਈ ਸੀ। ਫਿਰ ਉਹਨਾਂ ਦੀ ਕੁੜਮਾਈ ਸਾਡੀ ਅੰਮਾ ਦੇ ਮਾਮਾ ਨਾਲ ਹੋ ਗਈ। ਕੀ ਮਜ਼ੇਦਾਰ ਜੋੜੀ ਸੀ! ਕਿੰਨੀ ਦੁਲਹਨ ਗੋਰੀ ਸੀ, ਓਨਾ ਹੀ ਦੁਲਹਾ ਮੀਆਂ ਕਾਲੇ ਭੱਟ ਸਨ। ਰੰਗਤ ਨੂੰ ਛੱਡ ਕੇ ਹੁਸਨ ਤੇ ਮਰਦਾਨਗੀ ਦਾ ਨਮੂਨਾ ਸੀ। ਕੀ ਡਸਦੀ ਹੋਈ ਪਾਟਦਾਰ ਅੱਖਾਂ, ਤਲਵਾਰ ਦੀ ਧਾਰ ਵਰਗੀ ਖਲੋਤੀ ਨੱਕ ਤੇ ਮੋਤੀਆਂ ਨੂੰ ਮਾਤ ਦੇਣ ਵਾਲੇ ਦੰਦ, ਪਰ ਆਪਣੀ ਰੰਗਤ ਦੀ ਸ਼ਾਹੀ ਵੱਤੋਂ ਬੁਰੀ ਤਰ੍ਹਾਂ ਚਿੜਦੇ ਸਨ। ਜਦੋਂ ਕੁੜਮਾਈ ਹੋਈ ਤਦੋਂ ਸਭ ਨੇ ਖੂਬ ਚਿੜਾਇਆ, ਹਾਏ ਦੂਲ੍ਹਾ ਹੱਥ ਲਗਾਏਗਾ ਤਾਂ ਦੁਲਹਨ ਮੈਲੀ ਹੋ ਜਾਏਗੀ। ਕਾਲੇ ਮੀਆਂ ਉਸ ਸਮੇਂ 17 ਵਰ੍ਹਿਆਂ ਦੇ ਜ਼ਿੱਦੀ ਵਿਗੜੇ ਦਿਲ ਵਛੇੜੇ ਸਨ। ਉਹਨਾਂ 'ਤੇ ਦੁਲਹਨ ਦੇ ਹੁਸਨ ਦੀ ਕੁਝ ਅਜਿਹੀ ਦਹਿਸ਼ਤ ਛਾਈ ਕਿ ਰਾਤ ਦੀ ਰਾਤ ਜੋਧਪੁਰ ਆਪਣੇ ਨਾਨਾ ਦੇ ਘਰ ਭੱਜ ਗਏ। ਦੱਬੀ ਜ਼ਬਾਨ ਨਾਲ ਆਪਣੇ ਹਮ-ਉਮਰਾਂ ਨੂੰ ਕਿਹਾ, ਮੈਂ ਇਹ ਸ਼ਾਦੀ ਨਹੀਂ ਕਰਾਂਗਾ। ਇਹ ਉਹ ਜ਼ਮਾਨਾ ਸੀ ਜਦੋਂ ਚੂੰ-ਚਾਰਾਂ ਕਰਨ ਵਾਲਿਆਂ ਨੂੰ ਜੁੱਤੇ ਨਾਲ ਠੀਕ ਕਰ ਲਿਆ ਜਾਂਦਾ ਸੀ। ਅਤੇ ਫਿਰ ਦੁਲਹਨ 'ਚ ਅਵਗੁਣ ਕੀ ਸੀ? ਇਹੀ ਕਿ ਉਹ ਬੇਹੱਦ ਸੁੰਦਰ ਸੀ। ਦੁਨੀਆ ਸੁੰਦਰਤਾ ਦੀ ਦੀਵਾਨੀ ਹੈ ਤੇ ਤੁਸੀਂ ਸੁੰਦਰਤਾ ਤੋਂ ਬੇਜ਼ਾਰ। ਅਸੱਭਿਅਤਾ ਦੀ ਹੱਦ ਹੋ ਗਈ। ਉਹ ਅਭਿਮਾਨੀ ਹੈ, ਅਭਿਮਾਨੀ ਹੈ, ਦੱਬੀ ਜ਼ਬਾਨ ਨਾਲ ਕਿਹਾ ਗਿਆ। ਕਿਵੇਂ ਪਤਾ ਏ? ਚੁੱਪ, ਕੋਈ ਸਬੂਤ ਨਹੀਂ, ਪਰ ਹੁਸਨ ਜ਼ਾਹਰ ਹੈ ਅਭਿਮਾਨੀ ਹੁੰਦਾ ਏ। ਅਤੇ ਕਾਲੇ ਮੀਆਂ ਕਿਸੇ ਦਾ ਅਭਿਮਾਨ ਨਹੀਂ ਸਹਿ ਸਕਦੇ ਸਨ, ਅਸੰਭਵ ਸੀ। ਨੱਕ 'ਤੇ ਮੱਖੀ ਬਿਠਾਣ ਨੂੰ ਉਹ ਤਿਆਰ ਨਹੀਂ ਸਨ। ਬਹੁਤ ਸਮਝਾਇਆ ਕਿ ਮੀਆਂ, ਉਹ ਤੁਹਾਡੇ ਨਿਕਾਹ 'ਚ ਆਉਣ ਤੋਂ ਬਾਅਦ ਤੁਹਾਡੀ ਮਲਕੀਅਤ ਹੋਵੇਗੀ। ਤੁਹਾਡੇ ਹੁਕਮ ਨਾਲ ਦਿਨ ਰਾਤ ਤੇ ਰਾਤ ਨੂੰ ਦਿਨ ਆਖੇਗੀ। ਜਿੱਧਰ ਬਿਠਾਓਗੇ, ਉਠਾਓਗੇ, ਉੱਠੇਗੀ। ਕੁਝ ਜੁੱਤੇ ਵੀ ਪਵੇ ਤਾਂ ਆਖਿਰਕਾਰ ਕਾਲੇ ਮੀਆਂ ਨੂੰ ਪਕੜ ਬੁਲਾਇਆ ਗਿਆ ਤੇ ਸ਼ਾਦੀ ਕਰ ਦਿੱਤੀ ਗਈ।
ਡੁਸਕਣੀਆਂ ਨੇ ਕੋਈ ਗੀਤ ਗਾ ਦਿੱਤਾ, "ਗੋਰੀ ਦੁਲਹਨ ਕਾਲੇ ਦੁਲਹਾ ਦਾ" ਤੇ ਕਾਲੇ ਮੀਆਂ ਫੜਫੜਾ ਉੱਠੇ। ਉੱਤੋਂ ਕਿਸੇ ਨੇ ਚੁਭਦਾ ਹੋਇਆ ਇੱਕ ਸਿਹਰਾ ਪੜ੍ਹ ਦਿੱਤਾ। ਕਿਸੇ ਨੇ ਉਹਨਾਂ ਦੀ ਬੁੱਧੀਮਾਨੀ ਨੂੰ ਗੰਭੀਰਤਾ ਨਾਲ ਨਾ ਲਿਆ ਤੇ ਛੇੜਦੇ ਰਹੇ। ਦੁਲਹੇ ਮੀਆਂ ਨੰਗੀ ਤਲਵਾਰ 'ਤੇ ਜਦੋਂ ਦੁਲਹਨ ਦੇ ਕਮਰੇ 'ਚ ਪੁੱਜੇ, ਦੋ ਲਾਲ ਚਮਕਦਾਰ ਫੁੱਲਾਂ 'ਚ ਉਲਝੀ ਦੁਲਹਨ ਵੇਖ ਕੇ ਜੀਅ ਚਾਹਿਆ ਆਪਣੀ ਸ਼ਾਹੀ ਉਸ ਚਟਈ 'ਚ ਅਜਿਹੀ ਘੋਟ ਸੁੱਟੇ ਕਿ ਭੇਦ ਹੀ ਮੁੱਕ ਜਾਵੇ। ਕੰਬਦੇ ਹੱਥਾਂ ਨਾਲ ਘੁੰਡ ਚੁੱਕਣ ਲੱਗੇ ਤਾਂ ਦੁਲਹਨ ਉਲਟੀ ਹੋ ਗਈ। "ਚੰਗਾ, ਤੁਸੀਂ ਆਪ ਹੀ ਘੁੰਡ ਚੁੱਕ ਦਿਓ।" ਦੁਲਹਨ ਹੋਰ ਨੀਵੀਂ ਝੁਕ ਗਈ। "ਅਸੀਂ ਕਹਿੰਦੇ ਹਾਂ ਘੁੰਡ ਚੁੱਕੋ," ਝਿੜਕ ਕੇ ਬੋਲੇ। ਦੁਲਹਨ ਉੱਕਾ ਗੇਂਦ ਬਣ ਗਈ। "ਚੰਗਾ ਜੀ, ਐਨਾ ਗਰੂਰ।" ਦੁਲਹਾ ਨੇ ਜੁੱਤੇ ਲਾਹ ਕੇ ਕੱਛ 'ਚ ਦਬਾਏ ਤੇ ਪਿਛਲੀ ਖਿੜਕੀ ਤੋਂ ਕੁੱਦ ਕੇ ਸਿੱਧੇ ਸਟੇਸ਼ਨ, ਫਿਰ ਜੋਧਪੁਰ। ਉਹਨਾਂ ਦਿਨਾਂ 'ਚ ਤਲਾਕ ਦਾ ਫੈਸ਼ਨ ਨਹੀਂ ਸੀ ਚੱਲਿਆ। ਸ਼ਾਦੀ ਹੋ ਗਈ ਸੀ ਤਾਂ ਬੱਸ ਹੋ ਗਈ ਸੀ। ਕਾਲੇ ਮੀਆਂ 7 ਵਰ੍ਹੇ ਘਰ ਤੋਂ ਗਾਇਬ ਰਹੇ। ਦੁਲਹਨ ਸਹੁਰੇ ਤੇ ਪੇਕੇ ਵਿਚਕਾਰ ਲਟਕਦੀ ਰਹੀ। ਮਾਂ ਨੂੰ ਰੁਪਏ ਪੈਸੇ ਭੇਜਦੇ ਰਹੇ। ਘਰ ਦੀਆਂ ਔਰਤਾਂ ਨੂੰ ਪਤਾ ਸੀ ਕਿ ਦੁਲਹਨ ਅਛੂਤੀ ਰਹਿ ਗਈ। ਹੁੰਦੀ-ਹੁੰਦੀ ਮਰਦਾਂ ਤੱਕ ਗੱਲ ਪਹੁੰਚੀ। ਕਾਲੇ ਮੀਆਂ ਤੋਂ ਪੁੱਛ-ਗਿੱਛ ਕੀਤੀ ਗਈ। "ਉਹ ਅਭਿਮਾਨੀ ਏ।" "ਪਰ ਕਿਵੇਂ?" "ਅਸੀਂ ਕਿਹਾ ਘੁੰਡ ਚੁੱਕੋ, ਨਹੀਂ ਸੁਣਿਆ।" "ਅਜੀਬ ਮਾਣਦੀ ਹੋ ਅੰਮਾ, ਕਿਧਰੇ ਦੁਲਹਨ ਘੁੰਡ ਚੁੱਕਦੀ ਏ? ਤੂੰ ਚੁੱਕਿਆ ਹੁੰਦਾ।" "ਹਰਗਿਜ਼, ਮੈਂ ਸਹੁੰ ਖਾਧੀ ਏ। ਉਹ ਆਪ ਘੁੰਡ ਨਹੀਂ ਚੁੱਕੇਗੀ ਤਾਂ ਚੁੱਲ੍ਹੇ 'ਚ ਜਾਵੇ।" "ਅੰਮਾ, ਅਜੀਬ ਨਾਮਰਦ ਏ, ਦੁਲਹਨ ਤੋਂ ਘੁੰਡ ਚੁੱਕਣ ਨੂੰ ਕਹਿੰਦੇ ਹੋ। ਅਸੀਂ ਲਾਹੌਰ ਵਾਲਾ ਕਵੱਤ।" ਗੋਰੀ ਬੀ ਖੰਭੇ ਨਾਲ ਮੱਥਾ ਟਿਕਾਈ ਖਲੋਤੀ ਰਹੀ। ਫਿਰ ਉਹਨਾਂ ਸੰਦੂਕ ਖੋਲ੍ਹ ਕੇ ਆਪਣਾ ਤਾਰ-ਤਾਰ ਸੁਹਾਗ ਜੋੜਾ ਕੱਢਿਆ, ਚਿੱਟੇ ਸਿਰ 'ਚ ਸੁਹਾਗ ਦਾ ਤੇਲ ਪਾਇਆ ਤੇ ਘੁੰਡ ਸਾਂਭਦੀ ਅੰਤਿਮ ਸਾਹ ਲੈਂਦੇ ਰੋਗੀ ਦੇ ਸਿਰਹਾਣੇ ਪਹੁੰਚੀ। "ਘੁੰਡ ਚੁੱਕੋ।" ਕਾਲੇ ਮੀਆਂ ਨੇ ਨਿੰਦਰ ਅਵਸਥਾ ਵਿੱਚ ਸਿਸਕੀ ਭਰੀ। ਗੋਰੀ ਬੀ ਦੇ ਕੰਬਦੇ ਹੱਥ ਘੁੰਡ ਤੱਕ ਉੱਠੇ ਤੇ ਹੇਠਾਂ ਡਿੱਗ ਗਏ। ਕਾਲੇ ਮੀਆਂ ਦਮ ਤੋੜ ਚੁੱਕੇ ਸਨ। ਉਹਨਾਂ ਉੱਥੇ ਅਕੜੂ ਬਹਿ ਕੇ ਪਲੰਘ 'ਤੇ ਪਾਵੇ ਤੇ ਚੂੜੀਆਂ ਭੰਨੀਆਂ ਤੇ ਘੁੰਡ ਦੀ ਥਾਂ ਸਿਰ 'ਤੇ ਵਿਧਵਾ ਦਾ ਚਿੱਟਾ ਦੁਪੱਟਾ ਖਿੱਚ ਲਿਆ। Thank you. Please like, share and subscribe.